ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਲਾਈਵ ਰਡਾਰ ਸਿਸਟਮ ਵੇਖ ਸਕਦੇ ਹੋ, ਮੀਂਹ ਦੀ ਗਤੀਵਿਧੀ ਕਿਤੇ ਕਿਤੇ ਜਾਰੀ ਨੇ। ਤਾਂ ਸਵੇਰ ਤੋਂ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ ਕਾਫੀ ਪੰਜਾਬ ਦੇ ਇਲਾਕਿਆਂ ਵਿੱਚ, ਹਰਿਆਣਾ ਦੇ ਵੀ ਕੁਝ ਖੇਤਰਾਂ ਮੀਂਹ ਦਰਜ ਕੀਤਾ ਗਿਆ। ਜਿਵੇਂ ਤੁਹਾਨੂੰ ਜ਼ਿਲ੍ਹੇ ਵਿੱਚ ਦੱਸੀਏ ਤਾਂ ਪਠਾਨਕੋਟ ਦੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਹੋ ਗਿਆ, ਮੋਗਾ ਆ ਗਿਆ, ਫਿਰੋਜ਼ਪੁਰ ਦੇ ਕੁਝ ਭਾਗ ਹੋ ਗਏ ਤੇ ਉਸ ਵਾਰ ਬਰਨਾਲਾ ਆ ਗਿਆ, ਬਠਿੰਡਾ ਦੇ ਕੁਝ ਭਾਗ, ਮਾਨਸਾ ਹੋ ਗਿਆ, ਇਸ ਦੇ ਨਾਲ ਸੰਗਰੂਰ ਹੋ ਗਿਆ, ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਐਸਬੀਐਸ ਨਗਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਆਪਣੇ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ, ਆਪਣੇ ਕੈਥਲ, ਕੁਰੂਕਸ਼ੇਤਰ, ਅੰਬਾਲਾ, ਫਤਿਹਾਬਾਦ, ਹਿਸਾਰ ਦੇ ਕੁਝ ਖੇਤਰ, ਸਿਰਸਾ ਦੇ ਕੁਝ ਖੇਤਰ, ਚੂਰੂ ਹੋ ਗਿਆ, ਸਰ ਭਵਾਨੀ, ਚਰਖੀ ਦਾਦਰੀ, ਗੁਰੂਗ੍ਰਾਮ ਹੋ ਗਿਆ, ਇਸ ਤੋਂ ਝੱਜਰ, ਇਸ ਦੇ ਨਾਲ ਲੱਗਦੇ ਦੱਖਣੀ ਖੇਤਰ ਹੋ ਗਏ ਹਰਿਆਣਾ ਦੇ ਤੇ ਬਾਕੀ ਫਾਜ਼ਿਲਕਾ, ਮੁਕਤਸਰ ਦੇ ਕੁਝ ਇੱਕਾ ਦੁੱਕਾ ਭਾਗ ਵਿੱਚ ਸੰਭਾਵਨਾ, ਠੀਕ ਹੈ, ਬਣੀ ਹੈ ਤੇ ਕਿਤੇ ਇੱਕ ਦੋ ਖੇਤਰਾਂ ਵਿੱਚ ਮਾੜੇ ਮੋਟੇ ਛਿੱਟੇ ਛਰਾਟੇ ਦਰਜ ਕੀਤੇ ਗਏ। ਤੁਸੀਂ ਕਮੈਂਟ ਕਰ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਰਿਹਾ, ਕਿਤੇ ਕਿਤੇ ਅੱਜ ਮੀਂਹ ਦਰਜ ਕੀਤਾ, ਕਿੰਨਾ ਕੁ ਮੀਂਹ ਦਰਜ ਕੀਤਾ ਗਿਆ ਹੈ। ਤਾਂ ਕੁਝ ਇਲਾਕਿਆਂ ਵਿੱਚ ਹਲਕੇ ਛਰਾਟੇ, ਕੁਝ ਇਲਾਕਿਆਂ ਵਿੱਚ ਦਰਮਿਆਨੇ ਤੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲੀ। ਤੁਸੀਂ ਕਮੈਂਟ ਕਰਕੇ ਆਪਣੇ ਜ਼ਿਲ੍ਹੇ, ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਿਆ ਕਰੋ, ਠੀਕ ਹੈ, ਤਾਂ ਜੋ ਆਪਾਂ ਨੂੰ ਅਪਡੇਟ ਮਿਲ ਜਾਂਦੀ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਕਿੰਨਾ ਕੁ ਮੀਂਹ ਪਿਆ, ਜੋ ਵੀ ਸੈਟਲਾਈਟ ਰਡਾਰ ਸਿਸਟਮ ਉਸ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਏ। ਤਾਂ ਫਿਲਹਾਲ ਹੁਣ ਅਗਲੇ ਆਉਣ ਵਾਲੇ ਘੰਟਿਆਂ ਵਿੱਚ ਫਿਰੋਜ਼ਪੁਰ ਦੇ ਕੁਝ ਖੇਤਰ ਹੋ ਗਏ, ਮੋਗਾ ਦੇ ਕੁਝ ਖੇਤਰ, ਸਿਸਟਮ ਇਸ ਵੱਲ ਨੂੰ ਕੂਚ ਕਰ ਰਿਹਾ, ਯਾਨੀ ਕਿ ਥੋੜ੍ਹੇ ਜਿਹੇ ਇਲਾਕੇ ਜਿਹੜੇ ਪੱਛਮੀ ਇਲਾਕੇ ਸ਼ਾਇਦ ਹੋ ਸਕਦਾ ਕਿ ਰਹਿ ਜਾਣ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ ਜਾਂ ਆਪਣੇ ਸ਼੍ਰੀ ਗੰਗਾਨਗਰ ਹੋ ਗਿਆ, ਸਿਰਸਾ, ਹਨੂੰਮਾਨਗੜ੍ਹ, ਚੂਰੂ ਹੋ ਗਿਆ, ਇਹਨਾਂ ਖੇਤਰਾਂ ਵਿੱਚ ਕਿਤੇ ਕਿਤੇ ਚਾਂਸ ਰਹਿਣਗੇ, ਕੁਝ ਇਲਾਕੇ ਰਹਿ ਸਕਦੇ ਨੇ। ਤਾਂ ਜ਼ਿਆਦਾਤਰ ਇਲਾਕਿਆਂ ਵਿੱਚ ਇੱਥੇ ਮੀਂਹ ਨਹੀਂ ਪਹੁੰਚੇ, ਕੁਝ ਖੇਤਰਾਂ ਮੀਂਹ ਪਹੁੰਚ ਸਕਦਾ ਹਲਕਾ ਦਰਮਿਆਨਾ। ਤੇ ਉਸ ਤੋਂ ਬਾਅਦ ਪੰਜਾਬ ਦੇ ਕੁਝ ਮੱਧ ਕੇਂਦਰ, ਠੀਕ ਹੈ, ਇੱਥੇ ਵੀ ਕੁਝ ਕੁਝ ਸੰਭਾਵਨਾ ਜਾਂ ਪਹਾੜਾਂ ਦੇ ਨਾਲ ਲੱਗਦੇ ਜਾਂ ਦੱਖਣੀ ਖੇਤਰ ਕਿਤੇ ਕਿਤੇ ਜਿਹੜੇ ਵਿਰਲੇ ਵਾਂਝੇ ਰਹਿ ਵੀ ਸਕਦੇ ਇਲਾਕੇ। ਪੂਰੇ ਇਲਾਕਿਆਂ ਵਿੱਚ ਮੀਂਹ ਨਹੀਂ ਕਵਰ ਕੀਤਾ ਜਾਵੇਗਾ, ਠੀਕ ਹੈ, ਕਿਸੇ ਕਿਸੇ ਇਲਾਕੇ ਵਿੱਚ ਹਲਕੇ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ। ਤਾਂ ਸਿਸਟਮ ਹੁੰਦਾ ਜਿਹੜਾ 9, 10, ਯਾਨੀ ਕਿ 10, 11 ਵਜੇ ਤੱਕ ਸਿਸਟਮ ਐਕਟਿਵ ਰਹੇਗਾ, ਉਸ ਤੋਂ ਬਾਅਦ ਸਿਸਟਮ ਕਮਜ਼ੋਰ ਪੈ ਜਾਏਗਾ। ਤਾਂ ਫਿਰ ਤੋਂ ਇੱਕ ਦੁਪਹਿਰ ਸ਼ਾਮ ਦੇ ਆਸ ਫਿਰ ਤੋਂ ਜਿਹੜਾ ਸਿਸਟਮ ਬਿਲਡ ਹੋਵੇਗਾ, ਤਾਂ ਫਿਰ ਕੁਝ ਕੁ ਇਲਾਕਿਆਂ ਵਿੱਚ ਜਾਂ ਹੋ ਸਕਦਾ ਜ਼ਿਆਦਾ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਯਾਨੀ ਕਿ ਮੇਨ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, 4 ਜੁਲਾਈ ਤੋਂ ਲੈ ਕੇ 7 ਜੁਲਾਈ ਦੇ ਪੰਜਾਬ ਦੇ, ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਅੱਜ ਕਾਫੀ ਏਰੀਆ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲੀਆਂ ਨੇ ਸਵੇਰ ਤੋਂ ਹੀ ਤੇ ਹੁਣ ਵੀ ਅਜੇ ਵੀ ਕਿਤੇ ਕਿਤੇ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ, ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਰਹੀ। ਤਾਂ ਕਮੈਂਟ ਕਰ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤਾਂ ਦੁਪਹਿਰ ਸ਼ਾਮ ਦੀ ਵੀਡੀਓ ਫਿਰ ਤੋਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤਾਂ ਫਿਲਹਾਲ ਹੁਣ ਜਿਹੜਾ ਪੰਜਾਬ ਦੇ ਕੁਝ ਖੇਤਰਾਂ ਵਿੱਚ, ਹਰਿਆਣਾ ਦੇ ਕੁਝ ਖੇਤਰ, ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ ਅਗਲੇ ਆਉਣ ਵਾਲੇ 2-3 ਘੰਟਿਆਂ ਵਿੱਚ। ਤਾਂ ਉਸ ਤੋਂ ਬਾਅਦ ਸਿਸਟਮ ਕਮਜ਼ੋਰ ਪੈ ਜਾਏਗਾ। ਫਿਰ ਤੋਂ ਜਿਹੜਾ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਇਲਾਕਿਆਂ ਵਿੱਚ ਬੱਦਲਵਾਈ ਬਣਦੇ ਆਸਾਰ ਨੇ। ਤਾਂ ਕਿਹੜੇ ਇਲਾਕੇ ਵਿੱਚ ਕਿੰਨੀ ਕੁ ਬੱਦਲਵਾਈ ਬਣੀ, ਕਿੰਨੇ ਕੁ ਇਲਾਕੇ ਨੂੰ ਪ੍ਰਭਾਵਿਤ ਕਰੇਗੀ, ਆਓ ਦੁਪਹਿਰ ਸ਼ਾਮ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਤਾਂ ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ ਜੀ ਸਾਰਿਆਂ ਦਾ।